ਮੈਨੂੰ ਇਸੇ ਸਾਲ ਦੋ ਹਜ਼ਾਰ ਤੇਈ 'ਚ ਪੰਜਾਬ ਸਰਕਾਰ ਵੱਲੋਂ ਨੌਕਰੀ ਦਿੱਤੀ ਗਈ ਹੈ।
ਦਸੰਬਰ ਦੋ ਹਜ਼ਾਰ ਤੇਈ 'ਚ ਮੈਂ ਲੀਗਲ ਕਲਰਕ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਵਿੱਚ ਜੁਆਇਨ ਕੀਤਾ।
ਇਹ ਸਰਕਾਰ ਦਾ ਇੱਕ ਵੱਖਰਾ ਤਰੀਕਾ ਹੈ। ਇਹਨਾਂ ਨੇ ਆਉਂਦੇ ਸਾਰ ਹੀ ਪੋਸਟਾਂ ਕੱਢਣੀਆਂ ਸ਼ੁਰੂ ਕਰੀਆਂ ਤੇ ਬੱਚਿਆਂ ਨੂੰ ਉਹਨਾਂ ਦਾ ਬਣਦਾ ਹੱਕ ਦੇ ਕੇ ਦਫ਼ਤਰਾਂ ਦੇ ਵਿੱਚ ਨੌਕਰੀ ਕਰਨ ਦਾ ਮਾਣ ਬਖਸ਼ਿਆ।
ਪੰਜਾਬ ਸਰਕਾਰ ਨੇ ਸਾਡਾ ਬਹੁਤ ਹੀ ਵਧੀਆ ਢੰਗ ਨਾਲ ਭਰਤੀ ਨੇਪਰੇ ਚੜ੍ਹਾਈ ਆ।
ਸਾਡਾ ਪ੍ਰੋਸੈਸ ਜਿਹੜਾ ਬੜਾ ਟਰਾਂਸਪੇਰੈਂਸੀ ਨਾਲ ਰਿਹਾ।
ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਹੋਰ ਖੱਜਲ ਖੁਆਰੀ ਨਹੀਂ ਹੋਈ।
ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਮੇਰੇ ਕੋਲ ਨਹੀਂ ਕੀਤੀ, ਬੜਾ ਹੀ ਟਰਾਂਸਪੇਰੈਂਟ ਪ੍ਰੋਸੈਸ ਰਿਹਾ ਵਾ।
ਟਰਾਂਸਪੇਰੈਂਸੀ ਕਰਕੇ ਸਾਨੂੰ ਆਪਣੀ ਮਿਹਨਤ ਤੇ ਤੇ ਮਿਹਨਤ ਕਰਕੇ ਮੈਂ ਦੋ ਪੇਪਰ, ਤਿੰਨ ਪੇਪਰ ਕਲੀਅਰ ਕਰ ਚੁੱਕਿਆ ਤੇ ਅੱਗੇ ਹੋਰ ਵੀ ਤਿਆਰੀ ਕਰ ਰਿਹਾ।
ਸਾਨੂੰ ਇਹ ਉਮੀਦ ਬਿਲਕੁਲ ਨਹੀਂ ਸੀ ਵੀ ਸਾਡਾ ਪ੍ਰੋਸੈਸ ਇੰਨੀ ਜਲਦੀ ਕੰਪਲੀਟ ਹੋ ਜਾਏਗਾ ਤੇ ਅਸੀਂ ਇੰਨੀ ਜਲਦੀ ਸਾਨੂੰ ਨੌਕਰੀ ਮਿਲ ਜਾਏਗੀ ਪੰਜਾਬ 'ਚ।
ਮੈਨੂੰ ਉਮੀਦ ਹੈ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ ਤੇ ਆਪਾਂ ਪੰਜਾਬ ਦੀ ਜਿਹੜੀ ਟੀਮ ਹੈ, ਤੁਸੀਂ ਸ਼ਾਮਲ ਹੋਏ ਹੋ ਜਿਹਦੇ ਵਿੱਚ, ਉਸ ਟੀਮ ਦੇ ਨਾਲ ਆਪਾਂ ਪੰਜਾਬ ਨੂੰ ਫਿਰ ਦੁਬਾਰਾ ਪਹਿਲੇ ਨੰਬਰ ਦਾ ਸੂਬਾ ਬਣਾਉਣਾ ਹੈ, ਪੰਜਾਬ ਨੂੰ ਫਿਰ ਦੁਬਾਰਾ ਰੰਗਲਾ ਬਣਾਉਣਾ ਹੈ, ਪੰਜਾਬ ਨੂੰ ਫਿਰ ਦੁਬਾਰਾ ਪੰਜਾਬ ਬਣਾਉਣਾ ਹੈ। ਕੈਲੀਫੋਰਨੀਆ, ਲੰਡਨ, ਪੈਰਿਸ ਦੀ ਲੋੜ ਨਹੀਂ ਸਾਨੂੰ, ਤਾਂ ਸਾਡਾ ਗੁਰੂਆਂ, ਪੀਰਾਂ, ਸ਼ਹੀਦਾਂ ਦੀ ਧਰਤੀ ਵਾਲਾ ਪੰਜਾਬ ਚਾਹੀਦਾ।
ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਇੰਨੇ ਸਾਨੂੰ ਮੌਕੇ ਦਿੱਤੇ।
ਤੇ ਉਹ ਅਸੀਂ ਨੌਕਰੀਆਂ ਕੱਢਦੇ ਰਹਿਣ ਤੇ ਯੂਥ ਨੂੰ ਹੋਰ ਮੋਟੀਵੇਟ ਕਰਦੇ ਰਹਿਣ।
ਹਰ ਘਰ ਨੌਕਰੀ, ਹਰ ਘਰ ਰੋਜ਼ਗਾਰ, ਇਸੇ ਸੋਚ ਨੂੰ ਸੱਚ ਕਰਨ ਵੱਲ ਵਧ ਰਹੀ ਹੈ ਪੰਜਾਬ ਸਰਕਾਰ।